ਸਰਵਨ ਸਿੰਘ ਪੰਧੇਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਹੁਣ ਤੱਕ ਨੱਬੇ ਦੇ ਕਰੀਬ ਲੋਕ ਜਿਹੜੇ ਨੇ ਉਹ ਜ਼ਖਮੀ ਨੇ, ਸਿਵਲ ਹਸਪਤਾਲਾਂ ਦੇ ਵਿੱਚ ਮੌਜੂਦ ਨੇ। ਸਾਡੇ ਆਸ-ਪਾਸ ਸਾਰੇ ਲੋਕ ਮੌਜੂਦ ਨੇ। ਭਾਈ ਸਾਹਿਬ, ਤੁਸੀਂ ਇੱਥੇ ਖੜੋਤੇ ਹੋ, ਤੁਸੀਂ ਵੀ ਮਾਸਕ ਬੰਨ੍ਹਦੇ ਪਏ ਹੋ ਨੇ, ਇੱਥੇ ਖੜਨਾ ਔਖਾ ਹੋ ਰੱਖਿਆ ਆ।
ਇੱਥੇ ਬਹੁਤ ਬਹੁਤ ਵੱਡਾ ਪ੍ਰਦੂਸ਼ਣ ਫੈਲਿਆ ਹੋਇਆ।
ਹੂੰ ਹਾਂਜੀ।
ਸਰਕਾਰ ਨੇ ਉਹ ਮਤਲਬ ਗੋਲੇ ਕੱਲ ਸਿੱਟੇ ਨੇ ਲਗਾਤਾਰ ਦਸ ਘੰਟੇ, ਜਿਹੜੇ ਕਿ ਇੱਕ ਦੁਸ਼ਮਣ ਦੇਸ਼ ਦੇ ਨਾਲ ਜੰਗ ਮੌਕੇ ਸਿੱਟੇ ਜਾਂਦੇ, ਉਹ ਕੈਮੀਕਲੀ ਗੋਲੇ ਮਤਲਬ ਸਿੱਟੇ ਨੇ।
ਹੂੰ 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 ਹੂੰ
ਜੇ ਅਸੀਂ ਕਹਿ ਲਈਏ ਵੀ ਇੱਕ ਪਰਮਾਣੂ ਬੰਬ ਸਿੱਟਣ ਵਾਲੀ ਗੱਲਬਾਤ ਆ, ਪਰਮਾਣੂ ਬੰਬ ਕਹਿਣ ਤੋਂ ਵੀ ਗੁਰੇਜ਼ ਨਾ ਕਰੀਏ ਤਾਂ ਵੀ ਕੋਈ ਅਤਕਥ ਨਹੀਂ।
ਹੂੰ ਮਤਲਬ ਉਰੇ ਖੜ ਕੇ ਸਾਹ ਨਹੀਂ ਆ ਰਿਹਾ, ਸਾਹ ਲੈਣਾ ਔਖਾ ਆ।
ਇੱਥੇ ਸਾਹ ਲੈਣਾ ਬਹੁਤ ਔਖਾ ਹੋਇਆ ਹੋਇਆ, ਪਰ ਜਿੱਥੇ ਸਾਡੇ ਜੁਝਾਰੂ ਨੌਜਵਾਨ ਨੇ ਉਹ ਮਤਲਬ ਇਹਨਾਂ ਚੀਜ਼ਾਂ ਨੂੰ ਅਣਗੌਲਿਆਂ ਕਰਦੇ ਹੋਏ ਅੱਗੇ ਵਧਣਗੇ।
ਹੂੰ
ਜਿਵੇਂ ਸਾਡਾ ਮਤਲਬ ਪਿੱਛੋਂ ਫੈਸਲਾ ਆਉਂਦਾ, ਉਹਦੇ ਤਹਿਤ ਅਸੀਂ ਅੱਗੇ ਵਧਾਂਗੇ।
ਹੂੰ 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 ਹੂੰ
ਪਰ ਗੱਲ ਇਹ ਆ ਵੀ ਸਰਕਾਰ ਜਿਸ ਹਿਸਾਬ ਦੇ ਹੱਥ ਕੰਡੇ ਵਰਤ ਰਹੀ ਹੈ, ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ।
ਹੂੰ ਹੂੰ
ਜੇ ਸਾਡੇ ਨਾਲ ਇਹੀ ਕੁਛ ਬਾਰਡਰ ਬਣਾਉਣੇ ਨੇ ਤਾਂ ਚਾਰ ਚੁਫੇਰੇ ਹੀ ਬਾਰਡਰ ਬਣਾ ਹੀ ਦੇਣ, ਫਿਰ ਕਿਸੇ ਨੂੰ ਕੋਈ ਰੌਲਾ ਹੀ ਨਹੀਂ।
ਹੂੰ ਹੂੰ
ਸਰਕਾਰ ਤਾਂ ਆਪ ਮਤਲਬ ਬਾਰਡਰ ਬਣਾ ਕੇ ਸਾਨੂੰ ਸਾਈਡ ਤੇ ਕਰਨਾ ਚਾਹੁੰਦੀ ਹੈ।
ਹੂੰ ਹੂੰ
ਆ ਤੁਹਾਡੇ ਕੋਲੇ ਆ।
ਸਾਡੇ ਖੜੇ ਖੜੇ ਫਿਲਹਾਲ ਇੱਥੇ ਦੋ ਤੋਂ ਤਿੰਨ ਵਾਰ ਸਮੋਕ ਬੰਬਸ ਸਿੱਟੇ ਗਏ ਨੇ ਔਰ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਤੁਹਾਡੇ ਲੱਗੇ ਨੇ ਸਮੋਕ ਬੰਬਸ? ਅੱਖਾਂ ਦੇ ਵਿੱਚ ਪਏ ਨੇ ਜੀ? ਤੁਹਾਡੇ ਅੱਖਾਂ ਦੇ ਵਿੱਚ ਪਏ ਨੇ?
ਹਾਂ ਬਾਈ, ਹਾਂ, ਲੱਗਿਆਂ ਦੇ ਲੱਗਿਆਂ ਦੇ ਬਾਵਜੂਦ ਪਏ ਆ ਬਾਈ।
ਤੁਸੀਂ ਤੁਸੀਂ ਕਿੱਥੇ ਕਿੱਥੇ ਖੜੇ ਸੀ ਤੁਸੀਂ?
ਸਭ ਤੋਂ ਅੱਗੇ ਸੀਗੇ।
ਸਭ ਤੋਂ ਅੱਗੇ ਸੀਗੇ। ਉਹਨਾਂ ਨੇ
ਹਾਂ, ਉਹ ਤੇ ਬੇਨਤੀ ਕਰਨ ਗਏ ਸੀ ਆਪਣੇ ਬੰਦਿਆਂ ਨੂੰ ਵੀ ਥੋੜਾ ਥੋੜਾ ਪਿੱਛੇ ਨੂੰ ਆ ਜਾਓ ਇੱਕ ਵਾਰੀ।
ਉਹਨਾਂ ਨੇ ਦੋ ਤੋਂ ਤਿੰਨ ਵਾਰ ਬੰਬਸ ਸਿੱਟੇ ਨੇ ਉੱਥੇ।
ਹਾਂ ਜੀ
ਹਾਂਜੀ, ਦੋ ਤੋਂ ਨਹੀਂ, ਅੱਠ
ਹਾਂਜੀ,
ਹਾਂ, ਪੰਜ ਸੱਤ ਗੇਰੇ ਆਈ ਹੈ, ਇਕੱਠੇ ਹੀ ਗੇਰੇ ਆਈ।
ਦਸ ਇਕੱਠੇ ਹੀ ਇਕੱਠੇ ਹੀ ਗਏ ਅੱਠ ਦਸ ਬੰਬ। ਹੁਣ ਆਪਾਂ ਹੁਕਮ ਕਰ ਰਹੇ ਸਾਰਿਆਂ ਨੂੰ, ਇੱਥੋਂ ਸਾਰੇ ਤਿਆਰੀ ਕਰਕੇ ਹੀ ਜਾਉਂਗੇ ਆਪਾਂ ਵੀ।
ਮੈਂ ਮੈਂ ਜਾਣਦਾ ਹਾਂ ਇਹ ਚੀਜ਼ ਕਿੱਦਾਂ ਦੀ ਆ, ਪਰ ਸ਼ਾਇਦ ਲੋਕ ਨਹੀਂ ਜਾਣਦੇ ਕੀ ਇਫੈਕਟ ਹੋ ਰਿਹਾ ਆ। ਕੀ ਕਿਰਪਾ ਕਰਕੇ ਤੁਸੀਂ ਦੱਸ ਸਕਦੇ ਹੋ ਕਿ ਇਹਨਾਂ ਬੰਬਸ ਨਾਲ ਕੀ ਇਫੈਕਟ ਹੋ ਰਿਹਾ ਤੁਹਾਨੂੰ?
ਇਫੈਕਟ ਬਾਈ ਐ, ਇਫੈਕਟ ਐਵੇਂ ਲੱਗਦਾ ਆਪਾਂ ਨੂੰ ਜਿਵੇਂ ਮਿਰਚਾਂ ਨਹੀਂ ਪਾਤੀਆਂ ਐਨ ਪਾਣੀ ਅੱਖਾਂ 'ਚ ਤੁਹਾਡੇ, ਉਵੇਂ ਸਾਰਾ ਉੱਪਰ ਸੜਦੀਆਂ ਪਈਆਂ, ਆਹ ਚਮੜੀ ਸਾਰੀ ਸੜਦੀ ਪਈ ਆ ਬਈ, ਸਾਹ ਲੈਣ 'ਚ ਔਖਾ ਹੋ ਰਿਹਾ ਬਹੁਤ।
ਹਾਂ, ਸੜਦੀਆਂ ਪਈਆਂ ਅੱਖਾਂ, ਸਾਹ ਲੈਣ ਨੂੰ ਔਖਾ ਹੋ ਰਿਹਾ,
ਦਿਖਦਾ ਨਹੀਂ ਬਾਈ ਜੀ।
ਦਿਖਦਾ ਨਹੀਂ ਹੈ।
ਮੈਂ ਦੇਖ ਲਓ, ਆਪਾਂ ਨੂੰ ਹਾਲੇ ਨਹੀਂ ਪਤਾ ਲੱਗਣਾ, ਇਹ ਨਾ ਐਕਸਪਾਇਰੀ ਹੈ,
ਹਾਂ
ਸਾਰੇ ਐਕਸਪਾਇਰੀ ਡੇਟ ਹੈ ਸਾਰਿਆਂ ਦੀ ਬਾਬਾ ਜੀ ਜਿਹੜੇ ਬੰਦ ਕਰ
ਬਾਅਦ ਦੇ ਵਿੱਚ ਅੱਖਾਂ ਅੱਖਾਂ ਦਾ ਵੀ ਫਰਕ ਪੈ ਸਕਦਾ, ਨਿਗਾਹ ਘਟ ਸਕਦੀ ਹੈ, ਰੱਬ
ਹਾਂ,
ਘਟ ਸਕਦੀ ਕਿਆ ਘਟੂਗੀ ਯਾਰ, ਸਾਹ ਲੈਣ 'ਚ ਬਈ ਇੱਥੇ ਫੇਫੜੇ ਹੁਣ ਤੱਕ ਇੱਥੇ ਸਾਹ ਲੈਣ 'ਚ ਸਾਨੂੰ ਇੰਨੀ ਦਿੱਕਤ ਆ ਰਹੀ ਹੈ ਜੀ।
ਨਾ ਕਰੇ, ਰੱਬ ਨਾ ਕਰੇ ਜਾ ਵੀ ਸਕਦੀ ਹੈ।
ਯਾਨੀ ਕਿ ਇਹ ਐਕਸਪਾਇਰੀ ਬੰਬਸ ਯੂਜ਼ ਕਰਦੇ ਪਏ ਨੇ ਜਾਣ ਬੁੱਝ ਕੇ।
ਐਕਸਪਾਇਰੀ ਬੰਬ ਸੀ, ਹਾਂ, ਜਾਣ ਬੁੱਝ ਕੇ ਯੂਜ਼ ਕਰਦੇ ਪਏ, ਜ਼ਿਆਦਾ ਨੁਕਸਾਨ ਹੋਵੇ।
ਸਤਾਰਾਂ ਤੱਕ ਹੈ ਬਾਈ ਜੀ ਇਹਨਾਂ ਦੀ ਐਕਸਪਾਇਰੀ ਡੇਟ, ਸਤਾਰਾਂ ਅਠਾਰਾਂ ਦੀ ਹੈ, ਚੌਵੀ ਆ ਗਿਆ।
ਅੱਛਾ ਅੱਛਾ,
ਪੰਜ ਸਾਲ ਦੇ ਵਿੱਚ ਤਾਂ ਕੋਈ ਛੋਟੀ ਮੋਟੀ ਚੀਜ਼ ਵੀ ਜ਼ਹਿਰ ਬਣ ਜਾਂਦੀ ਹੈ, ਆ ਤਾਂ ਫੇਰ ਵੀ ਬੰਬ ਹੈ ਬਾਈ।
ਹਾਂ, ਔਰ ਉਹ ਲਗਾਤਾਰ ਸਿੱਟਦੇ ਪਏ ਨੇ। ਜਿੱਥੋਂ ਸ਼ਾਇਦ ਤੁਸੀਂ ਵਾਪਸ ਆਏ ਹੋ, ਉੱਥੇ ਅਜੇ ਤੱਕ ਇੰਟੌਕਸੀਕੇਸ਼ਨ ਫੈਲੀ ਹੋਈ ਹੈ।
ਸੀਟ
ਹੁਣ ਤੱਕ ਫੈਲੀ ਹੋਈ ਹੈ ਬਾਬਾ ਜੀ, ਹੁਣ ਤੱਕ ਫੈਲੀ ਹੋਈ ਹੈ ਉੱਥੇ ਤੱਕ,
ਪਈ ਹੈ ਬਾਈ, ਪਈ ਹੈਗੀ। ਹਾਮੇ ਬੰਦੇ
ਮਾੜਾ ਹਾਲ ਹੈ, ਬਹੁਤ ਮਾੜਾ ਹਾਲ।
ਬਹੁਤ ਮਾੜਾ ਹਾਲ ਹੈ ਜੀ।
ਹਾਮੇ ਬੰਦੇ ਨੂੰ ਤਾਂ ਹੀ ਪਿੱਛਾ ਕਰ ਰਹੇ ਤੇ ਬਾਈ।
ਪਰ ਕੋਈ ਚੱਕਰ ਨਹੀਂ, ਸਭ ਤੋਂ ਅੱਗੇ ਹੀ ਰਹੂੰਗੇ ਬਈ, ਲੜ ਕੇ ਆਪਾਂ ਆਪਾਂ ਲੜਾਂਗੇ ਤੇ ਜਿੱਤਾਂਗੇ।
ਬਾਅਦ ਚੱਕਰ ਇਹ ਆ ਬਾਈ, ਇੱਕ ਤਾਂ ਬਣਾ ਕੇ ਨਾ ਇੱਕ ਹੁੰਦਾ ਟੀਮ ਵਰਕ ਹੁੰਦਾ, ਪਿੱਛੇ ਦੇ ਸੋਚ ਸਮਝ ਕੇ ਟੀਮ ਤਿਆਰ ਕਰਕੇ ਜਾਣਾ, ਆਪਣੇ ਬੰਦੇ ਅੱਗੇ ਖੜੇ ਨਾ ਗਲਤ ਹੈ।
ਤੇ ਜਿਹੜੇ ਦੇ ਵੀ ਬਾਬਾ ਜੀ ਐਨਕਾਂ ਨਾਲ ਚਲੋ ਕੋਈ ਜ਼ਿਆਦਾ ਫਰਕ ਨਹੀਂ ਹੈ ਥੋੜਾ ਬਹੁਤਾ।
ਤੁਸੀਂ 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 ਐਨਕਾਂ ਪਾਈਆਂ ਹੋਈਆਂ ਐ, ਉਹਨਾਂ ਨਾਲ ਵੀ ਕੋਈ ਫਰਕ ਨਹੀਂ ਪਿਆ? ਬਾਈ।
ਤੇ ਜਿਹੜੇ ਮੇਰੇ ਵੀਰ ਬੇਨਤੀ ਸੁਣਦੇ ਆ ਨਾ, ਜਿਹੜੇ ਦੇ ਵੀ ਅੱਖਾਂ 'ਚ ਪੈਂਦਾ ਕੋਈ, ਉਹ ਆਪਣੀ ਅੱਖਾਂ ਮਲਣ ਮਲੋ ਨਾ, ਗਿੱਲਾ ਕੱਪੜਾ ਲੈ ਕੇ ਥੋੜਾ ਥੋੜਾ ਲਾਓ ਤਾਂ ਉਹ ਤੋਂ ਰਾਹਤ ਆ ਜਾਊਗੀ।
ਹਾਂ ਹਾਂ
ਮਲ
ਤੀਹ ਪੈਂਤੀ ਸਕਿੰਟ ਤੱਕ ਦੀ ਜਲਣ ਹੈ ਬਾਈ ਜੀ, ਪੈਂਤੀ ਸਕਿੰਟ, ਹੱਦ ਚਾਲੀ ਸਕਿੰਟ,
ਹਾਂ ਅੱਛਾ,
ਤੇ ਬਹੁਤ ਜ਼ਿਆਦਾ ਉਹ ਇੱਕ ਵਾਰੀ ਹੁੰਦਾ ਜੀ,
ਬਾਅਦ ਦੇ ਵਿੱਚ ਨੋਰਮਲ ਹੋ ਜਾਂਦਾ।
ਹਾਂ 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 ਹਾਂ,
ਗਿੱਲਾ ਕੱਪੜਾ ਰੱਖੋ, ਨੂਣ ਦੀ ਚੁਟਕੀ ਰੱਖੋ। ਉਸ ਹੁਣ ਅਸੀਂ ਨੂਣ ਖਾਇਆ, ਹਲਕਾ ਗਿੱਲਾ ਕੱਪੜਾ ਲਾਇਆ, ਠੀਕ ਹੋ ਗਿਆ।
ਅੱਛਾ, ਇਹ ਲੂਣ ਨਮਕ ਨਾਲ ਠੀਕ ਹੋ ਜਾਂਦਾ ਹੈ?
ਹਾਂ, ਚੱਲ ਨਮਕ ਮੂੰਹ 'ਚ ਰੱਖੋ, ਚੂਸੋ ਉਹਨੂੰ, ਗਿੱਲੇ ਕੱਪੜੇ ਨਾਲ ਹਲਕਾ ਜਿਹਾ ਐਂ ਕਰ ਲਓ, ਆਰਾਮ ਆ ਜਾਂਦਾ।
ਅੱਛਾ, ਹਾਂ, ਅੱਛਾ,
ਇੱਕ ਬਾਈ ਆਪਣਾ ਇੱਥੇ ਸੇਵਾ ਵੀ ਕਰ ਰਿਹਾ, ਦਵਾਈ ਪਾ ਰਿਹਾ ਅੱਖਾਂ 'ਚ, ਉਹਦਾ ਕੰਟੈਕਟ ਲੈ ਲਓ।
ਹਾਂਜੀ ਹਾਂਜੀ ਹਾਂਜੀ, ਹਾਂ,
ਜਿਹਨੂੰ ਵੀ ਜ਼ਿਆਦਾ ਪ੍ਰੋਬਲਮ ਹੈ ਨਾ, ਉਹਨਾਂ ਤੋਂ ਦਵਾਈ ਪਵਾ ਲਓ ਅੱਖਾਂ 'ਚ।
ਕੋਈ ਚੱਕਰ ਨਹੀਂ ਉਹ ਬਈ, ਜਿੰਨਾ ਮਰਜ਼ੀ ਕਰ ਲੈਣ ਦੋ ਇਹਨਾਂ ਨੂੰ, ਧੱਕਾ ਕਰ ਰਹੇ ਹੈ, ਕੋਈ ਚੱਕਰ ਨਹੀਂ। ਆਪਾਂ ਲੜਾਂਗੇ ਤਾਂ ਲੜਾਂਗੇ।
ਮਹਾਰਾਜ ਕੀ ਕਿਰਪਾ ਕੀ ਬਾਈ,
ਸਾਰਿਆਂ ਨੂੰ ਇਹੀ ਬੇਨਤੀ ਹੈ, ਘਰਾਂ ਚੋਂ ਨਿਕਲੋ ਬਾਬਾ ਜੀ, ਘਰਾਂ ਚੋਂ ਨਿਕਲ ਕੇ ਇੱਥੇ ਆਪਣੇ ਹੱਕਾਂ ਲਈ ਲੜੋ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹਾਲਾਤ ਹੈ, ਇਹ ਹਾਲਾਤ ਹੈ, ਤਾਂ ਵੀ ਚੜ੍ਹਦੀ ਕਲਾ ਹੈ।
ਚੜ੍ਹਦੀ ਕਲਾ ਬਾਬਾ ਜੀ, ਚੜ੍ਹਦੀ ਕਲਾ।
ਹਾਂ, ਚੜ੍ਹਦੀ ਕਲਾ ਪੂਰੀ, ਮਹਾਰਾਜ ਨੇ ਬਖਸ਼ੀ ਹੈ ਚੜ੍ਹਦੀ ਕਲਾ ਜੀ।
ਜਿਸ ਦਿਨ ਬਾਬਾ ਜੀ ਢਹਿੰਦੀ ਕਲਾ ਹੋਗੀ, ਪੰਜਾਬ ਖਤਮ ਹੋ ਜਾਣਾ
ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਹੈ ਜੀ,
ਹਾਂ,
ਜੀ।
ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਹੈਗੇ ਤਾਂ ਚੜ੍ਹਦੀ ਕਲਾ ਹੀ ਰਹੂਗੀ ਸਦਾ ਜੀ।
ਠੀਕ ਹੈ, ਠੀਕ ਹੈ। ਤੇ ਬਿਲਕੁਲ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਬਿਲਕੁਲ ਅੱਖਾਂ ਦੇ ਵਿੱਚ ਫਿਲਹਾਲ ਅਥਰੂ ਨਿਕਲਦੇ ਪਏ ਨੇ, ਅਥਰੂ ਗੈਸ ਦੇ ਗੋਲਿਆਂ ਦੇ ਨਾਲ ਇਫੈਕਟ ਜਿਹੜਾ ਸਾਫ਼ ਨਜ਼ਰ ਆ ਰਿਹਾ, ਪਰ ਤਾਂ ਵੀ ਚੜ੍ਹਦੀ ਕਲਾ 'ਚ ਨੇ। ਉਹ ਕਹਿੰਦੇ ਪਏ ਨੇ, ਸਾਫ਼ ਦੱਸਿਆ ਗਿਆ ਕਿ ਕਿਸ ਤਰ੍ਹਾਂ ਇਹਨਾਂ ਤੋਂ ਬਚਣਾ ਹੈ, ਕਿਸ ਤਰ੍ਹਾਂ ਬਚਣ ਦੀ ਲੋੜ ਹੈ, ਪਰ ਦੂਜੇ ਪਾਸੇ ਅਥਰੂ ਗੈਸ ਦੇ ਗੋਲਿਆਂ ਦੀ ਫਾਇਰਿੰਗ ਲਗਾਤਾਰ ਜਾਰੀ ਹੈ। ਜਦੋਂ ਇਕੱਠ ਵਧਣ ਲੱਗਦਾ ਹੈ, ਜਦੋਂ ਇਕੱਠ ਵੱਧਦਾ ਆ, ਤਾਂ ਉਦੋਂ ਹੀ ਨਾਲ ਹੀ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਸੁੱਟ ਦਿੱਤੇ ਜਾਂਦੇ ਨੇ। ਤਸਵੀਰਾਂ ਤੁਹਾਡੇ ਸਾਹਮਣੇ।
Subscribe to One India channel and never miss an update.